ਸੋ ਅੱਜ ਦਾ ਜਿਹੜੀ ਇਹ ਮੀਟਿੰਗ ਹੈ, ਲੋਕ ਸਭਾ ਦੇ ਮੱਦੇਨਜ਼ਰ ਇਹ ਮੀਟਿੰਗਸ ਕੀਤੀਆਂ ਜਾ ਰਹੀਆਂ।
ਭਾਜੀ, ਮਾਈਕ ਉੱਪਰ ਕਰੋ। ਆ ਵੱਡਾ ਕੈਮਰਾ ਕਿਹਦਾ ਹੈ? ਸੰਨੀ, ਥੋੜਾ ਕੈਮਰਾ ਪਿੱਛੇ ਕਰੋ।
ਅ ਲੋਕ ਸਭਾ ਦੀਆਂ ਐਕਸਟੈਂਡਡ ਮੀਟਿੰਗਸ ਨੇ। ਇਹਦੇ ਵਿੱਚ ਅਸੀਂ ਸਾਡੇ ਬਲਾਕ ਪ੍ਰੈਜ਼ੀਡੈਂਟਸ, ਬਲਾਕ ਕਮੇਟੀਆਂ ਤੇ ਮੰਡਲ, ਸਾਡਾ ਨਵਾਂ ਇੱਕ ਯੂਨਿਟ ਤਿਆਰ ਹੋਇਆ ਹੈ, ਮੰਡਲ ਪ੍ਰਧਾਨਾਂ ਨੂੰ ਬੁਲਾਇਆ ਜਾਂਦਾ ਔਰ ਡੀਸੀਸੀ, ਡਿਸਟ੍ਰਿਕਟ ਕਮੇਟੀ, ਦੋ ਤਿੰਨ ਇਹਦੇ ਵਿੱਚ ਜ਼ਿਲ੍ਹਾ ਅ, ਪ੍ਰਧਾਨ ਪੈ ਜਾਂਦੇ ਨੇ।
ਅਮਨ ਭਾਜੀ,
ਸੋ ਇਸ ਕਰਕੇ ਅੱਜ ਉਹ ਤਮਾਮ ਅਹੁਦੇਦਾਰ ਸਾਹਿਬਾਨਾਂ ਦੀ ਜਿਹੜੀ ਐਕਸਟੈਂਡਡ ਮੀਟਿੰਗ ਲੋਕ ਸਭਾ, ਉਹਦੇ ਨਾਲ ਇੱਕ ਖੁੱਲੀ ਚਰਚਾ। ਦਵਿੰਦਰ ਯਾਦਵ ਜੀ, ਇਹ ਪਹਿਲਾ ਪ੍ਰੋਗਰਾਮ ਹੈ, ਅ, ਪਹਿਲੀ ਵਾਰੀ ਹੋ ਰਿਹਾ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਜਿਹੜੇ ਪ੍ਰਭਾਰੀ ਹੈ, ਉਹ ਹਰ ਵਿਅਕਤੀ ਨਾਲ ਆਪਣੀ ਖੁੱਲ ਕੇ ਗੱਲ ਕਰਦੇ।
ਹੂੰ ਹੂੰ
ਸੋ ਲੋਕ ਆਪਣੇ ਆਪਣੇ ਵਿਚਾਰ ਰੱਖਦੇ ਨੇ, ਸਾਨੂੰ ਕੁਝ ਜੇ ਕੋਈ ਕਮੀਆਂ ਹੁੰਦੀਆਂ ਸਾਡੇ 'ਚ, ਉਹਨੂੰ ਠੀਕ ਕਰਨ ਵਾਸਤੇ ਕਹਿੰਦੇ ਨੇ। ਆਰਗੇਨਾਈਜੇਸ਼ਨ ਸਟਰਕਚਰ ਦੇ ਵਿੱਚ ਕਿਤੇ ਕਿੰਤੂ ਪਰੰਤੂ ਹੈ, ਉਹਦੇ ਤੇ ਟਿੱਪਾ ਟਿੱਪਣੀ ਕੀਤੀ ਜਾਂਦੀ ਹੈ। ਜਾਣੀ ਕਿ ਡੈਮੋਕ੍ਰੇਸੀ ਤਾਂ ਪਾਰਟੀ 'ਚ ਹੈ ਹੀ ਹੈ, ਲੇਕਿਨ ਆਮ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਹੈ, ਜਿਹੜੇ ਕਿ ਵਰਕਰ ਨੇ ਪਹਿਲੀ ਥੱਲੜੀ ਕਤਾਰ ਦੇ, ਕਿ ਤੁਸੀਂ ਅਗਰ ਲੱਗਦਾ ਤੁਹਾਨੂੰ ਕਿਤੇ ਕੁਝ ਠੀਕ ਕਰਨ ਦੀ ਜ਼ਰੂਰਤ ਹੈ ਸਿਸਟਮ 'ਚ, ਤਾਂ ਉਹ ਸਾਨੂੰ ਦੱਸੋ, ਸੋ that ਅਸੀਂ ਉਹਨੂੰ ਠੀਕ ਕਰੀਏ।
ਤੇ ਚੰਡੀਗੜ੍ਹ ਦੇ ਵਿੱਚ ਜਿਹੜਾ ਗੱਠਜੋੜ ਦਾ ਇਲੈਕਸ਼ਨ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਕਿਸ ਤਰ੍ਹਾਂ ਲੱਗ ਰਿਹਾ ਇੱਥੇ?
ਚੋਣ ਹੋ ਰਹੀ ਹੈ ਜਿਹੜੀ ਮੇਅਰ ਦੀ, ਤੇ ਪੰਜਾਬ ਦੇ ਵਿੱਚ ਕਿਹੋ ਜੀ ਤਸਵੀਰ ਸਮਝਦੇ ਹੋ?
ਸੋ ਮੈਂ ਮੈਂ ਵਾਰ-ਵਾਰ ਇੱਕ ਹੀ ਗੱਲ, ਬਹੁਤ ਵਾਰ ਇਹਦੇ ਤੇ ਚਰਚਾ, ਔਰ ਚੰਡੀਗੜ੍ਹ 'ਚ ਕੀ ਹੋ ਰਿਹਾ ਹੈ ਜਾਂ ਕਿਤੇ ਹੋਰ ਦੇਸ਼ 'ਚ ਕੀ ਹੋ ਰਿਹਾ ਹੈ, ਮੈਨੂੰ ਕੋਈ ਜ਼ਿਆਦਾ ਮੈਂ ਤਵੱਜੋ ਘੱਟ ਦਿੰਦਾ ਹੈ।
ਕਿਉਂਕਿ ਇਹ ਤਾਂ ਬੜੀ
ਮੈਂ ਕੇਵਲ ਪੰਜਾਬ ਤੇ, because Punjab ਦਾ ਮੇਰੇ ਕੋਲ ਕੰਮ ਹੈ, I can talk about Punjab. Punjab ਦੇ ਕਿਸੇ ਮੁੱਦੇ ਦੀ ਗੱਲ ਹੈ ਤਾਂ ਉਹ ਆਪਾਂ ਕਰ ਸਕਦੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਇੱਥੇ ਕਾਂਗਰਸ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਦੀ ਤਿਆਰੀ ਲੈ ਕੇ ਜਿਹੜੀ ਚੱਲ ਰਹੀ ਹੈ। ਕੱਲ ਅਸੀਂ ਅੰਮ੍ਰਿਤਸਰ ਸਾਹਿਬ ਹੋ ਕੇ ਆਏ ਹਾਂ, ਹੁਣ ਅੱਜ ਅਸੀਂ ਲੁਧਿਆਣਾ ਆਏ ਹਾਂ। ਯਾਨੀ ਕਿ ਟੋਟਲ ਅਸੀਂ ਅੱਠ ਲੋਕ ਸਭਾ ਦੀਆਂ ਮੀਟਿੰਗਸ ਇਸੇ ਤਰ੍ਹਾਂ ਐਕਸਟੈਂਡਡ ਕਰ ਚੁੱਕੇ ਹਾਂ। ਰੈਸਟ ਆਫ the meetings, ਕਿਉਂਕਿ ਗਿਆਰਾਂ ਤਰੀਕ ਨੂੰ ਸਮਰਾਲਾ ਵਿਖੇ ਖਰਗੇ ਸਾਹਿਬ ਇੱਕ ਕਨਵੈਨਸ਼ਨ ਕਰ ਰਹੇ ਹੈ ਵਰਕਰ ਸਾਥੀਆਂ ਦੇ ਨਾਲ, ਅਹੁਦੇਦਾਰਾਂ ਨਾਲ, ਉਸ ਤੋਂ ਬਾਅਦ ਜਾਂ ਉਸ ਤੋਂ ਇਨ ਬਿਟਵੀਨ ਅਸੀਂ ਕਰਾਂਗੇ।
ਅੱਛਾ ਵੜਿੰਗ ਸਾਹਿਬ, ਇਹਨਾਂ ਤਸਵੀਰਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਗਾਇਬ ਹੈ ਕਿਧਰੇ, ਹਨਾ? ਕੀ ਕਿਵੇਂ ਦੇਖਦੇ ਹੋ ਤੁਸੀਂ ਕਾਂਗਰਸ, ਕਿਉਂਕਿ ਉਹ ਉਹ ਵੀ ਤਾਂ ਵਰਕਰ ਹੀ ਨੇ, ਕਾਂਗਰਸ ਦੇ ਇੱਕ ਲੀਡਰ ਹੀ ਨੇ।
ਸੋ ਸੋ ਮੇਰੀ ਬੇਨਤੀ ਹੈ, ਜਾਣਬੁੱਝ ਕੇ ਕਈ ਵਾਰੀ ਤੁਸੀਂ ਐਸਾ ਸਵਾਲ ਕਰ ਦਿੰਦੇ ਹੋ, ਨਵਜੋਤ ਸਿੰਘ ਸਿੱਧੂ ਗਾਇਬ ਕਿਉਂ ਹੈ ਜਾਂ ਨਹੀਂ ਹੈ, ਕਿਉਂਕਿ ਬਹੁਤ ਸਾਰੇ ਪਾਰਟੀ ਦੇ ਲੀਡਰ ਨੇ। ਜ਼ਰੂਰੀ ਨਹੀਂ ਹੈ ਕਿ ਹਰ ਵਿਅਕਤੀ ਦਾ ਤਸਵੀਰ ਚ ਆਉਣਾ ਕੋਈ ਜ਼ਰੂਰੀ ਹੁੰਦਾ ਹੈ। ਇਹ ਅਕਾਲੀ ਦਲ 'ਚ ਰਿਵਾਜ ਹੈਗਾ, ਕਿਉਂਕਿ ਇੱਕ ਪਰਿਵਾਰ ਦੀ ਪਾਰਟੀ ਹੈ ਕਿ ਬਾਪੂ ਦੀ ਫੋਟੋ ਵੀ ਲੱਗੇਗੀ, ਫਿਰ ਮੁੰਡੇ ਦੀ ਵੀ ਲੱਗੇਗੀ, ਫਿਰ ਸਾਲੇ ਦੀ ਵੀ ਲੱਗੇਗੀ, ਫਿਰ ਬੀਬਾ ਜੀ ਦੀ ਵੀ ਲੱਗੇਗੀ। ਸਾਡੀ ਪਾਰਟੀ ਦੇ ਵਿੱਚ ਅਹੁਦੇਦਾਰ ਦੇ ਮੁਤਾਬਕ ਹੀ ਫੋਟੋਆਂ ਲੱਗਦੀਆਂ ਨੇ। ਬਹੁਤ ਸਾਰੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਨੇ, ਉਹ ਹੁੰਦੇ ਨੇ, ਉਹ ਐਕਸ ਹੋ ਜਾਂਦੇ ਨੇ। ਕੱਲ ਨੂੰ ਰਾਜਾ ਵੜਿੰਗ ਵੀ ਐਕਸ ਹੋ ਸਕਦਾ ਹੈ। ਸੋ ਇਹ ਜ਼ਰੂਰੀ ਨਹੀਂ ਹੈ ਕਿ ਜਦੋਂ ਮੈਂ ਐਕਸ ਹੋ ਜਾ ਤੇ ਫਿਰ ਮੇਰੀ ਫੋਟੋ ਉਹਦੇ ਵਿੱਚ ਲਾਈ ਜਾਏਗੀ। ਇਹ ਸਿਸਟਮ ਹੈ ਇੱਕ ਪਾਰਟੀ ਦਾ, ਇਹ ਪਾਰਟੀ ਲਾਈ।
ਸਰ, ਕੱਲ੍ਹ ਜੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੋਇਆ ਵਿਰੋਧ ਹੋਇਆ ਹੈਗਾ ਪਾਰਟੀ ਵਰਕਰ ਆਪਸ
ਹਾਂ,
ਅੰਮ੍ਰਿਤਸਰ ਦੇ ਵਿੱਚ ਵਿਰੋਧ ਹੋਇਆ ਨਾ।
ਜਿਹੜਾ ਜਿਹੜਾ ਵਿਰੋਧ ਵਿਰੋਧ ਹੋਇਆ ਸਰ ਅੰਮ੍ਰਿਤਸਰ।
ਸੋ ਮੈਂ ਉਹ ਵੀ ਕਹਿ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਸੀਂ ਉੱਥੇ ਬੈਠੇ ਸੀ, ਸਾਨੂੰ ਕਿਸੇ ਪ੍ਰਕਾਰ ਦਾ ਵਿਰੋਧ ਲੱਗਿਆ ਨਹੀਂ ਆ। That is a creation ਆਪਣੀ ਆਪ ਹੀ। ਕੋਈ ਬੰਦਾ ਹੁਣ ਮੁੰਡਾ ਉੱਠ ਕੇ ਕਦੀ ਸਵਾਲ ਇੱਥੇ ਹੁਣ ਤਿੰਨ ਸੌ ਬੰਦੇ ਜਾਂ ਪੰਜ ਸੌ ਬੰਦੇ ਦੇ ਵਰਕਰ ਸਾਥੀਆਂ ਚੋਂ ਕੋਈ ਨਾ ਕੋਈ ਉੱਠ ਕੇ ਗੱਲ ਕਹਿ ਸਕਦਾ ਹੈ ਖੜਾ ਹੋ ਕੇ ਸਾਨੂੰ ਕਿ ਜੀ ਅਸੀਂ ਚਾਹੁੰਦੇ ਹਾਂ ਸਾਡੀ ਫਲਾਂ ਬੰਦਾ ਸਾਡਾ ਹੋਣਾ ਚਾਹੀਦਾ ਇੱਛਾ ਦੇ ਮੁਤਾਬਕ। ਉਹ ਕੋਈ ਵਿਰੋਧ ਨਹੀਂ ਹੈ, ਉਹ ਇੰਟਰਨਲ ਡੈਮੋਕ੍ਰੇਸੀ ਹੈ ਔਰ ਆਪਣੀ ਗੱਲ ਰੱਖੀ।